ਆਪਣੇ ਘਰ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਹੈ ਜਿਹਨੂੰ ਅਸੀਂ ਹਲਦੀ ਦੇ ਨਾਮ ਤੋਂ ਜਾਣਦੇ ਹਾਂ, ਸਾਰੇ ਜਾਣਦੇ ਹਾਂ ਵੀ ਹਲਦੀ ਜਿਹੜੀ ਹੈ ਉਹ ਇੱਕ ਐਂਟੀਸੈਪਟਿਕ ਹੈ। ਉਹ ਜਦੋਂ ਅਸੀਂ ਉਹਨੂੰ ਲੈਣਾ ਹੈ, ਕਈ ਲੋਕਾਂ ਨੂੰ ਲੈਣ ਦਾ ਨਹੀਂ ਪਤਾ ਕਿੱਦਾਂ ਲੈਣਾ। ਹਲਦੀ ਪਤਾ ਸਭ ਨੂੰ ਵੀ ਖਾਣੀ ਚਾਹੀਦੀ ਹੈ, ਉਹ ਕਿੱਦਾਂ ਖਾਣੀ ਚਾਹੀਦੀ ਹੈ ਉਹ ਨਹੀਂ ਪਤਾ। ਇੱਕ ਮੈਡੀਕੇਟਡ ਸਿਸਟਮ ਹੈ ਜਿਹਦੇ ਨਾਲ ਹਲਦੀ ਦਾ ਇੱਕ ਜੁੜਿਆ ਹੋਇਆ ਜੁੜਾਵ ਹੈ। ਹਲਦੀ ਬਾਰੇ ਮੈਂ ਦੋ ਗੱਲਾਂ ਦੱਸਾਂਗਾ ਅੱਜ। ਇੱਕ ਤਾਂ ਦੱਸਾਂਗਾ ਜੀ ਹਲਦੀ ਤੁਹਾਡੀ ਇਮਿਊਨਿਟੀ ਨੂੰ ਕਿੱਦਾਂ ਬੂਸਟ ਕਰਦੀ ਹੈ।
ਜੀ।
ਦੂਸਰਾ, ਹਲਦੀ ਤੁਹਾਡੇ ਗੋਡਿਆਂ ਦਾ ਦਰਦ ਕਿਵੇਂ ਗਾਇਬ ਕਰਦੀ ਹੈ।
ਜੀ।
ਤਾਂ ਉਹਦੇ ਵਿੱਚ ਕੀ ਹੈ ਕਿ ਜਦੋਂ ਤੁਸੀਂ ਹਲਦੀ ਦਾ ਲੈਣਾ ਚਾਹੁੰਦੇ ਹੋ ਤਾਂ ਉਹਨੂੰ ਕੀ ਕਰਨਾ, ਇੱਕ ਹਲਦੀ ਦਾ ਚਮਚ ਲੈਣਾ ਪਹਿਲਾਂ। ਹਲਦੀ ਪਾਊਡਰ ਜਿਹੜਾ ਆਪਣੇ ਕਿਚਨ 'ਚ ਹੈ, ਆਮ ਤੁਹਾਨੂੰ ਕੋਈ ਕੁਝ ਕਹੀ ਜਾਵੇ, ਆਮ ਜਿਹੜੀ ਹਲਦੀ ਆਪਣੇ ਕਿਚਨ 'ਚ ਹੈ ਉਹ ਹਲਦੀ ਆਪਾਂ ਨੇ ਯੂਜ਼ ਕਰਨੀ ਹੈ।
ਜੀ।
ਉਹਦਾ ਇੱਕ ਚਮਚ ਹਲਦੀ ਦਾ ਤੁਸੀਂ ਫਰਾਈ ਪੈਨ ਦੇ ਵਿੱਚ ਪਾ ਲਓ, ਉਹਦੇ ਵਿੱਚ ਦੋ ਚਮਚ ਦੇਸੀ ਘਿਓ ਪਾ ਲਓ।
ਜੀ।
ਦੇਸੀ ਘਿਓ ਪਾ ਕੇ, ਹੁਣ ਕਈ ਲੋਕ ਕਹਿੰਦੇ ਦੇਸੀ ਘਿਓ ਸਾਨੂੰ ਸੂਟ ਨਹੀਂ ਕਰਦਾ, ਸਾਡਾ ਬੀਪੀ ਵੱਧਦਾ। ਜਦੋਂ ਅਸੀਂ ਉਹਨੂੰ ਹਲਦੀ 'ਚ ਪਾਉਂਦੇ ਹਾਂ ਤਾਂ ਉਹਦਾ ਕੋਈ ਨੁਕਸਾਨ ਨਹੀਂ, ਕੋਈ ਉਹਦਾ ਸਾਈਡ ਇਫੈਕਟ ਨਹੀਂ। ਉਹਨੂੰ ਤੁਸੀਂ ਜਦੋਂ ਹਲਦੀ ਦੇ ਵਿੱਚ ਪਾ ਕੇ ਹਲਕਾ ਜਿਹਾ ਪਕਾਓਗੇ ਤਾਂ ਉਹ ਰੈੱਡ ਜਿਹਾ ਹੋ ਜਾਂਦਾ ਹਲਕਾ ਜਿਹਾ, ਤਾਂ ਉਹ 'ਚ ਧੂੰਆਂ ਨਿਕਲਦਾ ਇੱਕ।
ਜੀ।
ਤਾਂ ਜਦੋਂ ਤੁਹਾਡਾ ਧੂੰਆਂ ਉਹ ਛੱਡ ਜੇ ਤਾਂ ਉਸ ਤੋਂ ਬਾਅਦ ਉਹ 'ਚ ਇੱਕ ਗਲਾਸ ਦੁੱਧ ਉਹਦੇ ਵਿੱਚ ਪਾ ਦਿਓ।
ਠੀਕ ਹੈ ਜੀ।
ਤੇ ਉਹਨੂੰ ਦੁੱਧ ਨੂੰ ਇਦਾਂ ਪਕਾਉਣਾ ਜਿੱਦਾਂ ਆਪਾਂ ਚਾਹ ਪੱਤੀ ਬੋਇਲ ਕਰਦੇ ਹਾਂ।
ਜੀ।
ਉਹਨੂੰ ਚੰਗੀ ਤਰ੍ਹਾਂ ਪਕਾ ਪਕਾ ਕੇ ਜਦੋਂ ਜਦੋਂ ਤੁਹਾਨੂੰ ਲੱਗੇ ਕਿ ਹੁਣ ਹਲਦੀ ਦਾ ਪੂਰਾ ਅ- ਅਸਰ ਜਿਹੜਾ ਹੈਗਾ ਉਹ ਦੁੱਧ ਦੇ ਵਿੱਚ ਆ ਗਿਆ, ਉਹਨੂੰ ਸਿਪ ਕਰ ਕਰਕੇ ਪੀਣਾ।
ਜੀ।
ਪੀ ਕੇ ਉਸ ਤੋਂ ਬਾਅਦ ਫਿਰ ਤੁਸੀਂ ਸੌਂ ਜਾਣਾ। ਉਸ ਤੋਂ ਬਾਅਦ ਕੋਈ ਚੀਜ਼ ਖਾਣੀ ਪੀਣੀ ਨਹੀਂ, ਰਜਾਈ ਲੈ ਕੇ ਕੱਪੜਾ ਲੈ ਕੇ ਸੌਣਾ।
ਜੀ।
ਤਾਂ ਤੁਸੀਂ ਦੇਖੋਗੇ ਸਵੇਰੇ ਜਿਹੜਾ ਸਰੀਰ ਉੱਠਦਾ ਨਹੀਂ ਸੀ, ਲੇਜ਼ੀ ਰਹਿੰਦਾ ਸੀ, ਉਹਦੇ ਵਿੱਚ ਕਿੰਨੀ ਚੁਸਤੀ ਆਉਂਦੀ ਹੈ ਸਿਰਫ ਹਲਦੀ ਨਾਲ।
ਜੀ।
ਹਫਤੇ 'ਚ ਦੋ ਜਾਂ ਤਿੰਨ ਵਾਰੀ ਪੀਣੀ ਹੈ, ਰੋਜ਼ ਵੀ ਨਹੀਂ ਪੀਣੀ, ਫਿਰ ਲੋਕੀ ਕੰਪਲੇਂਟ ਕਰਦੇ ਆ, ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਹੈ। ਨੁਸਖਾ ਕਿਹਨੇ ਦੱਸਿਆ, ਕਿਵੇਂ ਦੱਸਿਆ, ਫਿਰ ਉਸ ਤੋਂ ਬਾਅਦ ਉਹਨੂੰ ਕਿੰਨਾ ਖਾਣਾ, ਕਿੰਨੀ ਦੇਰ ਖਾਣਾ, ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਤੇ ਤਿੰਨ ਦਿਨ ਤੋਂ ਵੱਧ ਹਫਤੇ 'ਚ ਆਪਾਂ ਹਲਦੀ ਨਹੀਂ ਪੀਣੀ। ਔਰ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਗੋਡਿਆਂ 'ਚ ਦਰਦ ਹੈ, ਤੁਹਾਡੇ ਮੋਢਿਆਂ 'ਚ ਦਰਦ ਹੈ, ਤੁਹਾਡਾ ਸਰੀਰ ਦੁਖਦਾ, ਉਹ 'ਚ ਵੀ ਫਾਇਦਾ ਕਰੂਗੀ। ਪਰ ਇੱਕ ਲੋਕੀ ਕਹਿੰਦੇ ਜੀ ਸਾਡੇ ਤਾਂ ਗੋਡਿਆਂ 'ਚ ਗਰੀਸ ਮੁੱਕ ਗਿਆ, ਸਾਡੇ ਤਾਂ ਆਪਰੇਸ਼ਨ ਕਰਨਾ ਪਊਗਾ।
ਜੀ।
ਉਹ ਅੱਜ ਕੱਲ ਟ੍ਰੈਂਡ ਚੱਲ ਗਿਆ ਹੈ। ਲੇਕਿਨ ਉਹਨਾਂ ਨੂੰ ਮੈਂ ਰਾਏ ਦੇਣੀ ਚਾਹੁੰਦਾ ਇੱਕ ਬੜੀ ਅਹ, ਬਿਲਕੁਲ ਜਿਹਨੂੰ ਅਸੀਂ ਫ੍ਰੀ ਦੀ ਰਾਏ ਵੀ ਕਹਿ ਦਿੰਦੇ ਆ, ਪਰ ਇਹ 'ਚ ਮਿਹਨਤ ਹੈਗੀ ਆ।
ਜੀ।
ਹਲਦੀ ਔਰ ਫਟਕੜੀ ਦੋਨਾਂ ਨੂੰ ਬਰਾਬਰ ਲੈ ਲਓ, ਮਤਲਬ ਦੋ ਚਮਚੇ ਹਲਦੀ, ਦੋ ਚਮਚੇ ਫਟਕੜੀ ਦਾ ਪਾਊਡਰ, ਇਹਨੂੰ ਲੈ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਬੋਇਲ ਕਰੋ।
ਠੀਕ ਹੈ।
ਗਰਮ ਕਰਕੇ ਇੱਕ ਜੱਗ ਪਾਣੀ ਲੈ ਕੇ ਉਹਦੇ ਵਿੱਚ ਬੋਇਲ ਕਰੋ। ਉਹ ਪਾਣੀ ਦੇ ਨਾਲ ਇਦਾਂ ਉਹਨੂੰ ਮੱਗ ਦੇ ਵਿੱਚ ਰੱਖੋ ਤੇ ਨੀਚੇ ਮੱਗ ਤੋਂ ਲੈ ਕੇ ਉਹੀ ਪਾਣੀ ਗੋਡਿਆਂ ਤੇ ਪਾਈ ਜਾਣਾ, ਚੇਂਜ ਹੋਈ ਜਾਊਗਾ। ਉਹਦੇ ਨਾਲ ਤੁਸੀਂ ਦੇਖੋਗੇ ਜਿਹੜਾ ਕਹਿੰਦਾ ਸੀਗਾ ਵੀ ਮੈਂ ਅੱਜ ਕੋਈ ਕੰਮ ਹੀ ਨਹੀਂ ਕਰ ਸਕਦਾ, ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਜੇ ਉਹ ਉੱਠ ਕੇ ਨਾ ਦੌੜਨ ਵਾਲਾ ਕੰਮ ਹੋਵੇ, ਤੁਰੰਤ ਅਸਰ ਇਸ ਚੀਜ਼ ਦਾ ਜੇ ਤੁਸੀਂ ਦੇਖਣਾ ਤਾਂ ਹਲਦੀ ਔਰ ਫਟਕੜੀ ਦਾ ਜਿਹੜਾ ਨੁਸਖਾ ਤੁਸੀਂ ਗੋਡਿਆਂ ਵਾਸਤੇ ਅਪਣਾਓ।
ਜੀ।
ਜਿਹੜੀ ਹਲਦੀ ਨੂੰ ਤੁਸੀਂ ਦੇਸੀ ਘਿਓ ਚ ਭੁੰਨ ਕੇ ਦੁੱਧ ਚ ਪਕਾ ਕੇ ਲੈਣਾ, ਉਹ ਤੁਹਾਡੀ ਇਮਿਊਨਿਟੀ ਨੂੰ ਕਿੰਨਾ ਬੂਸਟ ਕਰਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ।
ਜੀ ਬਿਲਕੁਲ ਡਾਕਟਰ।